NNR news ਤੇ ਤੁਹਾਡਾ ਸਵਾਗਤ ਹੈ। ਜੋ ਦਰਿਆ ਸਤਲੁਜ ਨੇ ਜ਼ਖਮ ਦਿੱਤੇ ਸੀ, ਅਜੇ ਤੱਕ ਉਹ ਰਾਸ ਨਹੀਂ ਆਏ। ਹਾਲਾਤ ਬੜੇ ਮਾੜੇ ਨੇ। ਪਿੰਡ ਦਾ ਨਾਮ ਹੈ ਖੁਰਲਾਪੁਰ, ਖੁਰਲਾਪੁਰ ਦੀ ਜ਼ਮੀਨ ਹੈ। ਜਦੋਂ ਦਰਿਆ ਸਤਲੁਜ ਦੇ ਵਿੱਚ ਪਾਣੀ ਆਇਆ ਤਾਂ ਇਸ ਜਗ੍ਹਾ ਤੇ ਤਕਰੀਬਨ ਜਿਹੜੀ ਤਸਵੀਰ ਦਿਖਾਉਣ ਜਾ ਰਿਹਾ, 15-15 ਫੁੱਟ ਪਾਣੀ ਸੀ ਆਹ ਵਾਲੀ ਥਾਂ ਤੇ। ਅੱਜ ਵੀ ਤੁਸੀਂ ਨਜ਼ਰ ਮਾਰੋਗੇ ਤਾਂ ਪਾਣੀ ਤੁਹਾਨੂੰ ਖੜਾ ਨਜ਼ਰ ਆਏਗਾ। ਕੁਝ ਥਾਵਾਂ ਤੇ ਥੋੜਾ ਔਰ ਕਈ ਥਾਵਾਂ ਤੇ ਤਾਂ ਸੋਲਰ ਤੱਕ ਡੁੱਬੇ ਹੋਏ ਹੈ। ਹਾਲਾਤ ਬਹੁਤ ਚਿੰਤਾਜਨਕ ਨੇ। ਤਸਵੀਰ ਸਾਰੀ ਦਿਖਾਵਾਂਗੇ ਕਿ ਅੱਜ ਦੇ ਹਾਲਾਤ ਕੀ ਨੇ। ਮੌਸਮ ਵਿਭਾਗ ਨੇ ਅਲਰਟ ਫਿਰ ਜਾਰੀ ਕਰਤਾ ਕਿ ਬਾਰਿਸ਼ ਬਹੁਤ ਜ਼ਿਆਦਾ ਹੋਣੀ ਹੈ। ਅਗਲੇ 4 ਦਿਨਾਂ ਦੇ ਵਿੱਚ 80 ਸਾਲਾਂ ਦਾ ਰਿਕਾਰਡ ਟੁੱਟ ਜਾਣਾ ਹੈ। ਤਾਂ ਤੁਸੀਂ ਆਈਡੀਆ ਲਾ ਸਕਦੇ ਹੋ ਕਿ ਕੁਦਰਤ ਕਿੰਨਾ ਕਹਿਰਵਾਨ ਹੈ। ਇਹ ਤੁਸੀਂ ਦੇਖ ਸਕਦੇ ਹੋ ਤਸਵੀਰ ਕਿ ਸੋਲਰ ਕਿਸ ਤਰ੍ਹਾਂ ਡੁੱਬੇ ਹੋਏ ਹੈ। ਇਹ ਤਸਵੀਰ ਆਪਣੇ ਆਪ 'ਚ ਬਹੁਤ ਕੁਝ ਬਿਆਨ ਕਰਦੀ ਹੈ। ਜ਼ਿਲ੍ਹਾ ਜਲੰਧਰ, ਪਿੰਡ ਦਾ ਨਾਮ ਹੈ ਖੁਰਲਾਪੁਰ, ਜਿੱਥੋਂ ਦੀਆਂ ਅਸੀਂ ਤਸਵੀਰਾਂ ਲਾਈਵ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਜਿੱਧਰ ਨਜ਼ਰ ਮਾਰੋਗੇ ਪਾਣੀ ਪਾਣੀ ਸੀ, ਕੋਈ ਤਲਾਅ ਨਹੀਂ ਹੈ। ਔਰ ਦੂਜੀ ਗੱਲ ਹੈ ਕਿ ਇਹ ਕੋਈ ਦਰਿਆ ਦੀ ਤਸਵੀਰ ਨਹੀਂ ਹੈ, ਇਹ ਵਾਹੀਯੋਗ ਜ਼ਮੀਨ ਹੈ। ਇਹ ਕੋਈ ਦਰਿਆ ਦੀ ਤਸਵੀਰ ਨਹੀਂ ਹੈ ਕਿ ਆਪਾਂ ਕਹਿ ਦਈਏ ਕਿ ਦਰਿਆ ਹੋਊਗਾ, ਇੱਥੇ ਦਰਿਆ ਚੱਲਦਾ। ਨਹੀਂ ਜੀ, ਇਹ ਦਰਿਆ ਨਹੀਂ ਹੈ, ਇਹ ਵਾਹੀਯੋਗ ਜ਼ਮੀਨਾਂ ਹੈ, ਜਿੱਥੋਂ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਚਿੰਤਾਜਨਕ ਹਾਲਾਤ ਮਾੜੇ ਨੇ। ਇਹ ਇੱਕ ਬੰਨ ਹੈ, ਬੰਨ ਦੇ ਨਾਲ ਨਾਲ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਉਹ ਸੋਲਰ ਦੀ ਤਸਵੀਰ ਇੱਕ ਵਾਰ ਫੇਰ ਦਿਖਾਉਂਦੇ ਹਾਂ ਕਿ ਦੇਖੋ, ਤਿੰਨ ਸੋਲਰ ਇੱਕ ਥਾਂ ਤੇ ਲੱਗੇ ਹੋਏ ਆ ਔਰ ਤਿੰਨਾਂ ਦੇ ਹਾਲਾਤ ਤੁਸੀਂ ਦੇਖੋ ਕਿ ਕਿੰਨੇ ਕਿੰਨੇ ਡੁੱਬੇ ਹੋਏ ਆ। ਇਸ ਜਗ੍ਹਾ ਤੇ ਝੋਨਾ ਸੀ, ਪਰ ਅਜੇ ਤੱਕ ਕਈ ਥਾਵਾਂ ਤੇ ਗਰਦੌਰੀਆਂ ਹੋਈਆਂ, ਕਈ ਥਾਵਾਂ ਤੇ ਗਰਦੌਰੀ ਨਹੀਂ ਹੋਈਆਂ। ਪ੍ਰਸ਼ਾਸਨ, ਸਰਕਾਰ 'ਚ ਸਾਡੇ ਸੀਐਮ ਮਾਨ ਕਹਿ ਰਿਹਾ ਕਿ ਅਸੀਂ ਮੁਆਵਜ਼ਾ ਦੇਵਾਂਗੇ ਔਰ ਮੁਆਵਜ਼ੇ ਦੀ ਗੱਲ ਹੁੰਦੀ ਹੈ 20,000 ਰੁਪਈਆ, ਪਰ ਫਿਰ ਪਰਸੈਂਟਾਂ 'ਚ ਕੰਮ ਆ ਜਾਂਦਾ, ਭਾਈ ਤੁਹਾਡੀ ਇੰਨੀ ਕੁ ਫਸਲ ਖਰਾਬ ਹੋਈ ਹੈ। ਪਰ ਹੁਣ ਇਹ ਜਗ੍ਹਾ ਤੇ ਤੁਸੀਂ ਦੇਖੋ, ਝੋਨਾ ਦਿਸਦਾ ਹੀ ਨਹੀਂ। ਇੱਥੇ ਅਨੁਮਾਨ ਹੀ ਨਹੀਂ ਲਾਇਆ ਜਾ ਸਕਦਾ ਕਿ ਇਸ ਜਗ੍ਹਾ ਤੇ ਝੋਨਾ ਸੀ, ਪਤਾ ਹੀ ਨਹੀਂ ਲੱਗਦਾ। ਤਾਂ ਇੱਥੇ ਤਾਂ 100% ਹੀ ਨੁਕਸਾਨ ਹੈ ਔਰ ਇਸ ਜਗ੍ਹਾ ਤੇ ਕਣਕ ਵੀ ਨਹੀਂ ਬੀਜੀ ਜਾਣੀ, ਕਿਉਂਕਿ ਹੁਣ ਫਿਰ ਹੁਣ ਬਾਰਿਸ਼ ਹੋ ਰਹੀ ਹੈ। ਅਸੀਂ ਬਾਰਿਸ਼ ਦੇ ਵਿੱਚ ਥੋੜ੍ਹੀ ਥੋੜ੍ਹੀ ਬੂੰਦਾਬਾਂਦੀ ਸ਼ੁਰੂ ਹੋ ਗਈ ਹੈ। ਅਗਲੇ ਤਕਰੀਬਨ 4 ਦਿਨਾਂ 'ਚ ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤਾ, ਪੂਰੇ ਪੰਜਾਬ ਭਰ 'ਚ ਕੁਛ ਕੁ ਜ਼ਿਲ੍ਹੇ ਛੱਡ ਕੇ, ਤਕਰੀਬਨ ਦੋ ਕੁ ਜ਼ਿਲ੍ਹੇ ਛੱਡ ਕੇ ਸਾਰੇ ਜ਼ਿਲ੍ਹਿਆਂ 'ਚ ਭਾਰੀ ਬਾਰਿਸ਼ ਦਾ ਅਨੁਮਾਨ ਹੈ ਕਿ ਬਾਰਿਸ਼ ਬਹੁਤ ਜ਼ਿਆਦਾ ਹੋਵੇਗੀ। ਔਰ ਹਦਾਇਤਾਂ ਕੀਤੀਆਂ ਕਿ ਜੋ ਡੈਮਾਂ ਦਾ ਪੱਧਰ ਪਾਣੀ ਨਾ ਵੱਧ ਜਾਵੇ, ਉਸ 'ਚੋਂ ਪਾਣੀ ਕੱਢਣਾ ਸ਼ੁਰੂ ਕਰ ਦਿਓ, ਤਾਂ ਦਰਿਆ ਸਤਲੁਜ ਦਾ ਪਾਣੀ ਵੀ ਵੱਧ ਸਕਦਾ ਹੈ, ਬਿਆਸ ਦਾ ਵੀ ਵੱਧ ਸਕਦਾ ਹੈ। ਪਰ ਹਾਲਾਤ ਲਗਾਤਾਰ ਅਸੀਂ ਦਿਖਾ ਰਹੇ ਹਾਂ ਕਿ ਇਸ ਜਗ੍ਹਾ ਤੇ ਤਾਂ ਕਣਕ ਵੀ ਨਹੀਂ ਬੀਜੀ ਜਾਣੀ, ਜਿਸ ਤਰ੍ਹਾਂ ਦੇ ਹਾਲਾਤ ਨੇ। ਇਹ ਆਪਣੇ ਆਪ ਚਿੰਤਾਜਨਕ ਹਾਲਾਤ ਨੇ। ਇਹ ਬੰਨ ਦੀ ਤਸਵੀਰ ਹੈ, ਇਹ ਤੁਸੀਂ ਦੇਖੋ ਕੀ ਹਾਲਾਤ ਬਣੇ ਪਏ ਹੈ।
ਇਹ ਕੁਛ ਦਿਨਾਂ ਦੀ ਮਹਿਜ਼ ਬਾਰਿਸ਼ ਤੋਂ ਬਾਅਦ ਇਹ ਹਾਲਾਤ ਇਸ ਤਰ੍ਹਾਂ ਦੇ ਬਣ ਗਏ ਸਾਰੇ। ਇਹ ਦੇਖ ਸਕਦੇ ਹੋ ਹਾਲਾਤ ਕੀ ਬਣੇ ਹੋਏ ਆ। ਇਹ ਇੱਕ ਤਸਵੀਰ ਹੈ ਤੇ ਔਰ ਇਸ ਤੋਂ ਅੱਗੇ ਤਸਵੀਰ ਇਹ ਬੰਨ ਦੇ ਇੱਧਰਲੇ ਪਾਸੇ ਦੇਖੋਗੇ ਤਾਂ ਇੱਧਰ ਵੀ ਤੁਹਾਨੂੰ ਪਾਣੀ ਪਾਣੀ ਨਜ਼ਰ ਆਏਗਾ। ਇੱਧਰ ਨਜ਼ਰ ਮਾਰੋ ਤਾਂ ਇੱਧਰ ਵੀ ਪਾਣੀ ਪਾਣੀ ਨਜ਼ਰ ਆ ਰਿਹਾ। ਤਾਂ ਹੁਣ ਅਸੀਂ ਬੰਨ ਦੇ ਵਿੱਚ, ਮੈਂ ਵਿਚਕਾਰ ਤੁਰ ਰਿਹਾ ਸੈਂਟਰ ਦੇ ਵਿੱਚ, ਤਾਂ ਹੁਣ ਇਹ ਤਸਵੀਰ ਦਿਖਾਉਂਦੇ ਆ ਇਹ ਬੰਨ ਦੇ ਹਾਲਾਤ ਕੀ ਬਣੇ ਪਏ। ਇੰਨੇ ਇੰਨੇ ਵੱਡੇ ਵਿੱਚ ਆਖਣ ਨੂੰ ਕਹਿੰਦੇ ਕਿ ਬਾਰਿਸ਼ ਨਾਲ ਵੱਡੇ ਵੱਡੇ ਘੌਰ ਜਿਹੇ ਪੈ ਗਏ, ਇਹ ਹਾਲਾਤ ਬਣ ਗਏ ਆ। ਤੇ ਦੋਨਾਂ ਪਾਸਾਂ ਦੀ ਹੁਣ ਜੇਕਰ ਤਸਵੀਰ ਹੁਣ ਤੁਸੀਂ ਇੱਧਰ ਦੀ ਨਜ਼ਰ ਮਾਰ ਲਓ, ਆਹ ਵਾਲੀ ਤਸਵੀਰ ਦੇਖਿਓ, ਨੇੜੇ ਜਾ ਕੇ ਦਿਖਾਉਂਦੇ ਆ ਕਿ ਇੱਧਰ ਵੀ ਵਾਹੀਯੋਗ ਜ਼ਮੀਨ ਸੀ, ਇਸ ਜਗ੍ਹਾ ਤੇ ਝੋਨਾ ਸੀ, ਪਰ ਅੱਜ ਇਹ ਦਰਿਆ ਬਣਿਆ ਪਿਆ। ਇਸ ਜਗ੍ਹਾ ਤੇ ਦਰਿਆ ਨਹੀਂ ਸੀਗਾ, ਇੱਦਾਂ ਨਹੀਂ ਕਹਿ ਸਕਦੇ ਕਿ ਇਸ ਜਗ੍ਹਾ ਤੇ ਦਰਿਆ ਸੀ। ਦੇਖੋ ਹੁਣ ਤਕਰੀਬਨ 10 ਤੋਂ 15 ਦਿਨ ਹੋ ਗਏ ਪਾਣੀ ਹਟੇ ਹੋਏ ਨੂੰ, ਪਾਣੀ ਘਟੇ ਨੂੰ, ਤਾਂ ਇਹ ਹਾਲਾਤ ਅਜੇ ਤੱਕ ਵੀ ਇਸੇ ਤਰ੍ਹਾਂ ਦੇ ਆ। ਪਰ ਜਦੋਂ ਪਾਣੀ ਜ਼ਿਆਦਾ ਹੋਊਗਾ ਤਾਂ ਉਦੋਂ ਹਾਲਾਤ ਕੀ ਹੋਏ ਹੋਣਗੇ, ਤੁਸੀਂ ਆਈਡੀਆ ਅੰਦਾਜ਼ਾ ਲਗਾ ਸਕਦੇ ਹੋ। ਇੱਧਰ ਤਸਵੀਰ ਅੱਗੇ ਤੱਕ ਦਿਖਾਉਂਦੇ ਆ, ਇੱਕ ਸੋਲਰ ਨਹੀਂ ਹੈ, ਹੋਰ ਵੀ ਬਹੁਤ ਸਾਰੇ ਪਾਣੀ ਦੇ ਵਿੱਚ ਡੁੱਬੇ ਹੋਏ ਆ। ਨਾਲ ਨਾਲ ਤਸਵੀਰਾਂ ਦਿਖਾਉਂਦੇ ਜਾਂਦੇ ਆ, ਹਾਲਾਤ ਤੁਸੀਂ ਦੇਖੀ ਜਾਇਓ ਕੀ ਬਣੇ ਪਿਆ ਇੱਥੇ। ਤੇ ਆਪਣੇ ਆਪ 'ਚ ਦਿਲ ਨੂੰ ਦੁਖੀ ਕਰਨ ਵਾਲੀਆਂ ਤਸਵੀਰਾਂ ਨੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੋ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਇੱਧਰ ਇਹ ਸਰਕਾਰ ਤੱਕ ਪਹੁੰਚੇ ਔਰ ਇਹਨਾਂ ਲੋਕਾਂ ਨੂੰ ਕੁਛ ਨਾ ਕੁਛ ਮੁਆਵਜ਼ਾ ਜਿਹੜਾ ਕਿ ਪਰਸੈਂਟਾਂ ਦੇ ਹਿਸਾਬ ਨਾਲ ਨਹੀਂ ਉਹ ਮਿਲਣਾ ਚਾਹੀਦਾ। ਜੇ 20,000 ਰੁਪਏ ਤਾਂ ਕੁਛ ਵੀ ਨਹੀਂ, 6500 ਰੁਪਏ ਤਾਂ ਝੋਨੇ ਦੀ ਲਵਾਈ ਲਵਾਈ ਚੱਲਦੀ ਸੀ। ਔਰ ਇਸ ਜਗ੍ਹਾ ਦੇ ਉੱਪਰ ਝੋਨਾ ਸੀ ਜਿਹੜੀ ਤੁਸੀਂ ਤਸਵੀਰਾਂ ਦੇਖ ਰਹੇ ਹੋ, ਤੇ ਅੱਜ ਦੇ ਡੇਟ ਦੇ ਵਿੱਚ ਝੋਨਾ ਤੇ ਇੱਥੋਂ ਕੀ ਲੱਭਣਾ, ਸੋਲਰ ਤੱਕ ਡੁੱਬੇ ਹੋਏ ਆ। ਹੁਣ ਪਹਿਲਾਂ ਤੁਹਾਨੂੰ ਤਿੰਨ ਸੋਲਰ ਦਿਖਾਏ, ਹੁਣ ਅੱਗੇ ਇੱਕ ਸੋਲਰ ਹੋਰ ਦੇਖ ਲਓ। ਇਹ ਸਾਹਮਣੇ ਤੁਸੀਂ ਤਸਵੀਰ 'ਚ ਇਹ ਵੀ ਸੋਲਰ ਹੈ, ਇਹ ਵੀ ਡੁੱਬਿਆ ਹੋਇਆ ਪਾਣੀ ਦੇ ਵਿੱਚ। 300-400 ਏਕੜ ਜ਼ਮੀਨ ਹੈ, ਸਾਰੇ ਦੇ ਹਾਲਾਤ ਇਸੇ ਤਰ੍ਹਾਂ ਬਣੇ, ਤੁਹਾਨੂੰ ਦਿਖਾਉਂਦੇ ਜਾਂਦੇ ਆ। ਸਤਲੁਜ ਨੇ ਇੰਨੀ ਹਾਲਾਤ ਮਾੜੇ ਕਰਤੇ, ਇੰਨਾ ਜਨ ਜੀਵਨ ਪ੍ਰਭਾਵਿਤ ਹੋਇਆ ਤੇ ਅਜੇ ਵੀ ਖਤਰਾ ਨਹੀਂ ਟਲਿਆ, ਦੇ ਬਦਤਰ ਤੋਂ ਬਦਤਰ ਨੇ। ਤਾਂ ਹਾਲਾਤ ਕੀ ਬਣੇ ਹੋਏ ਆ, ਤਸਵੀਰਾਂ ਲਗਾਤਾਰ ਬਹੁਤ ਕੁਝ ਨੇ। ਹੁਣ ਜ਼ਿਮੀਂਦਾਰ ਕਰੇ ਕੀ ਇੱਥੇ ਆ ਕੇ? ਇੱਥੇ ਆ ਕੇ ਕਿਸਾਨ ਟੁੱਟ ਜਾਂਦਾ ਤੇ ਆਸ ਹੁੰਦੀ ਹੈ ਸਿਰਫ ਫਿਰ ਸਰਕਾਰਾਂ ਤੇ। ਪਰ ਜੇਕਰ ਸਰਕਾਰ ਵੀ ਫਿਰ ਬਾਂਹ ਨਾ ਫੜੇ, 20,000 ਰੁਪਏ ਲਈ ਵੀ ਤਰਲੇ ਕੱਢਣੇ ਪੈਣੇ, 20,000 ਰੁਪਏ ਵੀ ਕਿਹਾ ਜਾਵੇ ਕਿ ਨਹੀਂ ਭਾਈ ਅਸੀਂ ਤਾਂ ਪਰਸੈਂਟਾਂ ਦੇ ਵਿੱਚ ਦਿਆਂਗੇ, ਪਹਿਲਾਂ ਗਰਦੌਰੀ ਹੋਊਗੀ, ਉਸ ਤੋਂ ਬਾਅਦ ਪੈਸੇ ਮਿਲਣਗੇ, ਉਹ ਵੀ ਛੇਤੀ ਮਿਲਣ ਨਾ, ਤਾਂ ਫਿਰ ਦਿਲ ਟੁੱਟ ਜਾਂਦਾ ਹੈ। ਤਾਂ ਤਸਵੀਰ, ਇਹ ਸੋਲਰ ਵੀ ਸਾਰਾ ਡੁੱਬਿਆ ਹੋਇਆ ਹੈ। ਅੱਗੇ ਤੁਸੀਂ ਦੇਖ ਸਕਦੇ ਹੋ ਕਿ ਸੋਲਰ ਸਾਰਾ ਡੁੱਬਿਆ ਹੋਇਆ ਪਾਣੀ ਦੇ ਵਿੱਚ। ਇਸ ਜਗ੍ਹਾ ਤੇ ਦਰਿਆ ਨਹੀਂ ਹੈ, ਇਸ ਜਗ੍ਹਾ ਤੇ ਦਰਿਆ ਨਹੀਂ ਹੈ, ਇੱਥੇ ਪਾਣੀ ਖੜਾ ਹੋ ਗਿਆ ਜਦੋਂ ਦਰਿਆ ਸਤਲੁਜ ਦੇ ਵਿੱਚ ਪਾਣੀ ਆਇਆ ਸੀ।
ਤਸਵੀਰਾਂ ਬਹੁਤ ਹੈਰਾਨ ਪਰੇਸ਼ਾਨ ਕਰ ਦੇਣ ਵਾਲੀਆਂ ਨੇ ਔਰ ਅੱਗੇ ਤੱਕ ਇਹ ਹਾਲਾਤ ਇੱਕੋ ਤਰ੍ਹਾਂ ਦੇ ਨੇ। ਤਿੰਨ ਚਾਰ ਸੋਲਰ ਡੁੱਬੇ ਹੋਏ ਹੈ, ਕੋਈ ਸੋਲਰ ਵਿੱਚੋਂ ਬਾਹਰ ਖੜੇ ਹੈ, ਹਾਲਾਤ ਉਹਨਾਂ ਦੇ ਵੀ ਮਾੜੇ ਹੈ। ਜਿੱਥੋਂ ਪਾਣੀ ਲੰਘ ਜਾਂਦਾ ਹੈ ਸੋਲਰਾਂ ਦੇ ਉੱਪਰੋਂ ਦੀ, ਫਿਰ ਉਹ ਸੋਲਰ ਤਾਂ ਸਟਾਰਟਰ ਸਭ ਕੁਝ ਖਤਮ ਹੋ ਜਾਂਦਾ ਹੈ। ਤਾਂ ਆਪਣੇ ਆਪ 'ਚ ਇੱਕ ਦਰਦਨਾਕ ਤਸਵੀਰ ਹੈ ਜੋ ਅਸੀਂ ਲਗਾਤਾਰ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਹੁਣ ਇੱਥੋਂ ਅੱਗੇ ਤੱਕ ਨਜ਼ਰ ਮਾਰ ਲਓ ਕਿ ਕਿੱਧਰ ਵੀ ਤੁਸੀਂ ਨਜ਼ਰ ਮਾਰੋਗੇ, ਪਾਣੀ ਪਾਣੀ ਤੁਹਾਨੂੰ ਦਿਖਾਈ ਦੇਗਾ। ਦਰਿਆ ਸਤਲੁਜ ਦੀ ਤਸਵੀਰ ਜੋ ਪਾਣੀ ਨੇ ਹਾਲਾਤ ਮਾੜੇ ਕੀਤੇ। ਇਸ ਜਗ੍ਹਾ ਤੇ ਦਰਿਆ ਨਹੀਂ ਹੈ, ਇਸ ਜਗ੍ਹਾ ਤੇ ਦਰਿਆ ਸਤਲੁਜ ਦਾ ਪਾਣੀ ਖੜ ਗਿਆ ਜਦੋਂ ਕਿ ਜ਼ਿਆਦਾ ਪਾਣੀ ਆਇਆ ਸੀ ਔਰ ਇਸ ਨੇ ਦਰਿਆ ਦਾ ਰੂਪ ਧਾਰਨ ਕਰ ਲਿਆ।